ਬਿਜਲੀ ਘਰ ਦੇ ਪਾਵਰ ਹਾਊਸ 'ਚ ਲੱਗੀ ਭਿਆਨਕ ਅੱਗ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ ਤੇਲ ਦੇ ਡਰਮ ਇਹ ਸਫੇਦੇ ਕੁਝ ਜੋ ਕਿ ਕੇਵਲਾਂ ਵਾਲੇ ਚੱਕੇ ਜੋ ਕਿ ਐਕਸਟਰਾ ਬਾਲਣ ਜੋ ਵੇਸਟ ਪਿਆ ਹੁੰਦਾ ਉਹ ਸਾਰਾ ਹੀ ਦੀਵਾਰ ਦੇ ਨਾਲ ਆ ਇਹ ਤੋਂ ਪਹਿਲਾਂ ਵੀ 3-4 ਚਾਂਸ ਹੋ ਚੁੱਕੇ ਨੇ ਅੱਗ ਲੱਗਣ ਨਾਲ ਪਾਵਰ ਹਾਊਸ ਦੇ ਵਿੱਚ ਬਣਿਆ ਛੋਟਾ ਜੰਗਲ ਵੀ ਸੜ ਕੇ ਹੋ ਗਿਆ ਰਾਖ ਪ੍ਰਸ਼ਾਸਨ ਤੇ ਬਿਜਲੀਆ ਬੋਰਡ ਵਾਲੀ ਤੇ ਆਪ ਦੇ ਸਾਰੇ ਸੁੱਤੀ ਜਾਂ ਨੀਂਦ ਦੇ ਨਾਲ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਫਿਕਰ ਹੀ ਨਹੀਂ ਹੈਗਾ ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਅੱਗ ਲੱਗਣ ਨਾਲ ਨਜ਼ਦੀਕੀ ਘਰਾਂ ਨੂੰ ਵੀ ਹੋਇਆ ਵੱਡਾ ਨੁਕਸਾਨ ਸਾਦ ਇੰਨੀ ਅੱਗ ਨਾਲ ਵੱਲ ਪਰੇਸ਼ਾਨ ਹੋਇਆ ਵੀ ਇੰਨੀ ਅੱਗ ਦੀ ਲਪਟਾਂ ਬੜੇ ਅਸਮਾਨ ਤੱਕ ਚੁੰਦੇ ਪਈਆਂ ਸੀਗੀਆਂ ਔਰ ਅੱਗੇ ਵੀ ਚਾਰ-ਪੰਜ ਵਾਰ ਇੱਥੇ ਅੱਗ ਲੱਗ ਚੁੱਕੀ ਹੈ ਇਲਾਕਾ ਵਾਸੀਆਂ ਨੇ ਬਿਜਲੀ ਵਿਭਾਗ ਦੀ ਨਾਕਾਮੀ ਦੇ ਲਗਾਏ ਇਲਜ਼ਾਮ ਅੰਮ੍ਰਿਤਸਰ ਬਟਾਲਾ ਰੋਡ ਮੁਸਤਾਫਾਬਾਦ ਇਲਾਕੇ ਚ ਬਣੇ ਬਿਜਲੀ ਘਰ ਦੇ ਪਾਵਰ ਹਾਊਸ ਚ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਅਚਾਨਕ ਪਾਵਰ ਹਾਊਸ ਦੇ ਗੋਦਾਮ ਚ ਅੱਗ ਲੱਗ ਗਈ ਅਤੇ ਅੱਗ ਲੱਗਣ ਦੇ ਨਾਲ ਪਾਵਰ ਹਾਊਸ ਦੇ ਗੋਦਾਮ ਚ ਪਏ ਕੰਡਮ ਹਾਲਾਤ ਚ ਟਰਾਂਸਫਾਰਮ ਅਤੇ ਹੋਰ ਕਬਾੜ ਦੇ ਸਮਾਨ ਨੂੰ ਅੱਗ ਲੱਗ ਗਈ ਅਤੇ ਦੇਖਦਿਆਂ ਹੀ ਦੇਖਦਿਆਂ ਅੱਗ ਨੇ ਕਾਫੀ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਪਾਵਰ ਹਾਊਸ ਦੇ ਵਿੱਚ ਬਣੇ ਛੋਟੇ ਜੰਗਲ ਨੂੰ ਵੀ ਭਿਆਨਕ ਅੱਗ ਲੱਗ ਗਈ ਜਿਸ ਨਾਲ ਕਾਫੀ ਵੱਡਾ ਨੁਕਸਾਨ ਹੋਇਆ ਹੈ ਜਿਸ ਤੋਂ ਬਾਅਦ ਦਮਕਲਵੀ ਪਾ ਦੀਆਂ ਦਰਜਨਾ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਉਥੇ ਹੀ ਦੂਜੇ ਪਾਸੇ ਸਵੇਰੇ ਇਲਾਕਾ ਨਿਵਾਸੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਰਾਤ ਨੂੰ ਬਿਜਲੀ ਘਰ ਦੇ ਪਾਵਰ ਹਾਊਸ 'ਚ ਭਿਆਨਕ ਅੱਗ ਲੱਗ ਗਈ ਅਤੇ ਅੱਗ ਲੱਗਣ ਦੇ ਨਾਲ ਨਜ਼ਦੀਕੀ ਬਣੇ ਘਰਾਂ ਨੂੰ ਵੀ ਨੁਕਸਾਨ ਹੋਇਆ ਉਨ੍ਹਾਂ ਕਿਹਾ ਕਿ ਇਸ ਪਾਵਰ ਹਾਊਸ ਦੇ ਗੋਦਾਮਾਂ 'ਚ ਪਿਛਲੇ ਲੰਮੇ ਸਮੇਂ ਤੋਂ ਕਈ ਵਾਰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ ਲੇਕਿਨ ਬਿਜਲੀ ਵਿਭਾਗ ਵੱਲੋਂ ਇਸ ਤੇ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ ਤੇ ਬਿਜਲੀ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਨਾਕਾਮੀ ਕਰਕੇ ਇਹ ਅਗ ਲੱਗਦੀ ਹੈ। ਉਨ੍ਹਾਂ ਕਿਹਾ ਕਿ ਪਾਵਰ ਹਾਊਸ ਦੇ ਵਿੱਚ ਕੰਡਮ ਟਰਾਂਸਫਾਰਮਰਾਂ ਦੇ ਬੰਡਲ ਅਤੇ ਟਰਾਂਸਫਾਰਮਰਾਂ ਦਾ ਤੇਲ ਵੀ ਪਿਆ ਹੁੰਦਾ ਹੈ ਜਿਸ ਕਰਕੇ ਇਹ ਅੱਗ ਨੇ ਭਿਆਨਕ ਰੂਪ ਧਾਰਨ ਕੀਤਾ ਹੈ। ਉਨ੍ਹਾਂ ਕਿਹਾ ਕਿ ਅਗਰ ਪ੍ਰਸ਼ਾਸਨ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ 'ਚ ਇਲਾਕਾ ਨਿਵਾਸੀ ਇਕੱਠੇ ਹੋ ਕੇ ਐਸ ਡੀਓ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨਗੇ। ਜਦੋਂ ਇਸ ਸਬੰਧ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੀਡੀਆ ਨੂੰ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਮੈਂ ਆਦੀ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਸ਼ਹਿਰੀ ਪਰਦਾ ਜਗਪੀ ਸਿੰਘ ਮੈਂ ਬਿਜਲੀਕਾਰ ਮਸਵਾਬਾ ਦਾ ਰਹਿਣ ਵਾਲਾ ਹਾਂ ਮੈਂ ਅਪੀਲ ਕਰਦਾ ਹਾਂ ਹੁਣ ਇਸ ਟਾਈਮ ਜੋ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਹਾਂ ਕਿ ਜੋ ਇਹ ਪਿੱਛੇ ਬਿਜਲੀ ਬੋਰਡ ਵਾਲਿਆਂ ਨੇ ਫਾਲਤੂ ਟਰਾਂਸਫਾਰਮ ਤੇਲ ਦੇ ਡਰਮ ਇਹ ਸਫੇਦੇ ਕੁਝ ਜੋ ਕਿ ਕੇਵਲਾਂ ਵਾਲੇ ਚੱਕੇ ਜੋ ਕਿ ਐਕਸਟਰਾ ਬਾਲਨ ਜੋ ਵੇਸਟ ਪਿਆ ਹੁੰਦਾ ਉਹ ਸਾਰਾ ਹੀ ਦੀਵਾਰ ਦੇ ਨਾਲ ਆ ਇਹ ਤੋਂ ਪਹਿਲਾਂ ਵੀ ਤਿੰਨ ਚਾਰ ਚਾਂਸ ਹੋ ਚੁੱਕੇ ਨੇ ਇਸ ਟਾਈਮ ਆਪਾਂ ਦੇਖਿਆ ਜਾਵੇ ਸਿਮਰ ਜੀ ਤੁਸੀਂ ਲਾਈਵ ਵੀ ਦੇਖਿਆ ਵਾ ਕਿ ਕੁਝ ਘਰਾਂ ਦੇ ਵਿੱਚ ਜੋ ਕਿ ਨੁਕਸਾਨ ਹੋਇਆ ਹੈ ਕੁਝ ਘਰਾਂ ਦੀਆਂ ਦੀਵਾਰਾਂ ਤੱਕ ਫਟ ਚੁੱਕੀਆਂ ਨੇ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਅਜੇ ਤੱਕ ਕੋਈ ਜੂੰ ਨਹੀਂ ਸਰਕੀ ਅਸੀਂ ਫਿਰ ਵੀ ਅਪੀਲ ਕਰਦੇ ਹਾਂ ਕਿ ਜੇ ਇਸ ਤੋਂ ਅੱਗੇ ਵੀ ਕੋਈ ਨਾ ਅਜੇ ਤੱਕ ਇਹਦੇ ਬਾਰੇ ਸੋਚਿਆ ਗਿਆ ਤਾਂ ਫਿਰ ਅਸੀਂ ਐਸ ਡੀਓ ਦੇ ਅੱਗੇ ਜਾ ਕੇ ਉਹਨਾਂ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ ਸਾਰੇ ਰਲ ਕੇ ਤੇ ਜੇ ਤਾਂ ਵੀ ਨਹੀਂ ਫਿਰ ਇਹਦੇ ਤੋਂ ਵੀ ਉੱਪਰ ਜੋ ਕੀ ਕਾਰਵਾਈ ਕੀਤੀ ਜਾਏਗੀ। ਹਾਂਜੀ ਜੀ ਇਹ ਬਿਲਕੁਲ ਸਹੀ ਆ ਜੋ ਕਿ ਪਹਿਲਾਂ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਤਿੰਨ ਚਾਰ ਵਾਰੀ ਇਹ ਚਾਂਸ ਹੋ ਚੁੱਕੇ ਨੇ। ਤੇ ਜੇ ਅਜੇ ਵੀ ਇਹਦੇ ਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਇਤੋਂ ਅੱਗੇ ਜੋ ਸੋਚਾ ਉਹ ਫਿਰ ਦੇਖਾਂਗੇ। ਜੀ ਸਰ ਤੁਸੀਂ ਖੁਦ ਦੇਖ ਕੇ ਆਏ ਜੇ ਲਾਈਵ ਆ ਅਜੇ ਵੀ ਉੱਥੇ ਅੱਗ ਬਲ ਰਹੀ ਆ। ਅਜੇ ਵੀ ਉਹਦੇ ਵਿੱਚੋਂ ਜੋ ਕਿ ਲਪਟਾਂ ਲਾਲ ਰੰਗ ਦੀਆਂ ਨਿਕਲ ਰਹੀਆਂ ਨੇ। ਲੋਕਾਂ ਦੀ ਰੋਟੀਆਂ ਜੀ। ਹਾਂਜੀ ਸਰ ਜ਼ਰੂਰ। ਹੈ ਹੁਣ ਉਹ ਹੱਦ ਤੱਕ ਤੇ ਪਾਇਆ ਗਿਆ ਜੋ ਕਿ ਉਥੇ ਤੇਲ ਜੋ ਕੋਲਾ ਬਣ ਚੁਕਿਆ ਚੱਕੇ ਉਹ ਅਜੇ ਵੀ ਬਲ ਰਹੇ ਨੇ ਸਰ ਇਹ ਕੋਲਾ ਵਸਤੀ ਮਸਲਾਬ ਬਡਾਲਾਉੜ ਨਾਮ ਮੇਰਾ ਹੈ ਬਲਰਾਜ ਮਹਿਨੀਆ ਕੀ ਗੱਲ ਹੋਈ ਇਹਦਾ ਸਰ ਅਸੀਂ ਰਾਤ ਸਾਰੀ ਜਾ ਕੇ ਕੱਟੀ ਹੈ ਇੱਥੇ ਰਾਤ ਇੰਨੀ ਅਗ ਨਾਲ ਵਾਲਾ ਪਰਚਾਣ ਹੋਇਆ ਵੀ ਇੰਨੀ ਅੱਗ ਦੀਆਂ ਲਪਟਾਂ ਬੜੇ ਅਸਮਾਨ ਤੱਕ ਚੁੰਦੇ ਪਿਆ ਸੀਗੀਆਂ ਔਰ ਅੱਗੇ ਵੀ ਚਾਰ ਪੰਜ ਵਾਰ ਇੱਥੇ ਅੱਗ ਲੱਗ ਚੁਕੀ ਹੈ ਔਰ ਸਾਡੇ ਪਿਛਲੇ ਪਾਸੇ ਅੱਗੇ ਦੇ ਪਾਸੇ ਵੈਸ਼ਾਂ ਦੇ ਸਾਡੀਆਂ ਅਗਲੀ ਮੱਲੇ ਨੇ ਬੈਕ ਸਾਈਡ ਤੇ ਬਿਜਲੀ ਬੋਰਡ ਹੈਗਾ ਬਿਜਲੀ ਬੋਰਡ ਦਾ ਟਰਾਂਸਫਾਰਮਰ ਕੋਈ ਸਫਾਈ ਨਹੀਂ ਪਿੱਛੇ ਤੇਲ ਖਿਲਰਿਆ ਹੋਇਆ ਔਰ ਥਾ ਥਾ ਦੇ ਕਾਪੂਟ ਰੁਕ ਗਿਆ ਕੋਈ ਸਫਾਈ ਨਹੀਂ ਸਪਸਪੋਲੇ ਵੀ ਧਰਉਂਦੇ ਸਾਡੇ ਵਾਲੇ ਪਾਸੇ ਬਹੁਤੀ ਪਰੇਸ਼ਾਨ ਹੋ ਗਏ ਰਾਤ ਸਾਰੀ ਅਸੀਂ ਜਾਗਦੇ ਆ ਅਸੀਂ ਸਾਰਿਆਂ ਨੇ ਘਰਾਂ ਘਰਾਂ ਦੇ ਆਪਣੇ ਸਿਲੰਡਰ ਕੱਢੇ ਬਾਹਰ ਬਾਹਰ ਸਟੇ ਵੀ ਅਗਨਾ ਲੱਗ ਜੇ ਪਿਛਲੇ ਪਾਸੇ ਮਕਾਨ ਦੇ ਇੰਨੀ ਲਫਟਾਂ ਚਲਦੀ ਪਈਆਂ ਅਸੀਂ ਬੰਗਾਲਾਂ ਤੱਕ ਅਗ ਲੱਗ ਚੁੱਕੀ ਸੀ ਅਗ ਸਾਰ 1.5 ਘੰਟੇ ਨਾਲ ਲੱਗੀ ਹੈ 1.5 ਤੋਂ ਲੈ ਕੇ ਫਿਰ 5:30 6 ਵੇ ਦਾ ਅਗ ਚੱਲ ਦੇ ਰਹੀ ਹੈ ਫਾਇਰ ਵਿਗਟ ਦੀਆਂ ਗੱਡੀਆਂ ਫਾਇਰ ਵਿਗਟ ਗੱਡੀਆਂ ਇੱਕ ਇੱਕ ਤੋਂ ਇੱਕ ਇੱਕ ਤੋਂ ਇੱਕ ਬਲ 6-7 ਗੱਡੀਆਂ ਆ ਚੁੱਕੀਆਂ ਤੇ ਹੁਣ ਅੱਗੇ ਦਾ ਕਿਦਾਂ ਹੋਣਾ ਥੋੜਾ ਅੱਗੇ ਬੁੱਝ ਗਿਆ ਤਾਂ ਸ਼ਾਮ ਤੱਕ ਹੀ ਅਗ ਵੈਸੇ ਹੇ ਆ ਇਹ ਮੰਗਰਦੇ ਆ ਵੀ ਪਿਛੇ ਪਛੇ ਸਾਡੇ ਸਫੈਦੇ ਬੜੇ ਲੱਗੇ ਆ ਇੰਨਾ ਜੰਗਲ ਬੜਿਆ ਹੈ ਜੰਗਲ ਦੇ ਇੰਨਾ ਬੜਿਆ ਆ ਵੀ ਕੋਈ ਪਿਛੋੜੀ ਗੱਲ ਹੀ ਕੋਈ ਨਹੀਂ ਕੋਈ ਇੱਥੇ ਸੁਧਾਰ ਨਹੀਂ ਹੈ ਕੋਈ ਬਿਜਲੀ ਬੋਰ ਵੀ ਨਹੀਂ ਖਿਆਲੀ ਕਰਦਾ ਬਸ ਪਰਾਂ ਬੱਡੂਟੀ ਕਰਦੇਗੇ ਤਾਂ ਕੋਈ ਧਿਆਨ ਨਹੀਂ ਹੁੰਦਾ ਜਿੰਨਾ ਕਵਾਰ ਖਲਾ ਸਾਰੇ ਇੱਧਰ ਸੁੱਟਿਆ ਇਹਨਾਂ ਨੇ ਮਤਲਬ ਮਤਲਬ ਟਰਾਂਸਫਰ ਫੜ ਸਕਦੇ ਆ ਟਰਾਂਸਫਰ ਮਤਲਬ ਇਹਨਾਂ ਦਾ ਬਲਾਸਟ ਹੋ ਸਕਦਾ ਹੈ ਕਿ ਸਾਰੀ ਆਬਾਦੀ ਨੂੰ ਮਤਲਬ ਘੇਰਾ ਪਾ ਸਕਦੇ ਆ ਆਹੀ ਬਿਜਲੀ ਕਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਇੱਥੇ ਜਿਹੜਾ ਕਵਾਰ ਸਾਰਾ ਇਕੱਠਾ ਕੀਤਾ ਇਹਨਾਂ ਨੂੰ ਚੁੱਕੋ ਤੇ ਟ੍ਰਾਂਸਫਰ ਹੁੰਦੇ ਦੇ ਵੀ ਜਿਹੜਾ ਖਲੜਾ ਇਥੇ ਪ੍ਰਾਣਿਆਂ ਦਾ ਰੱਖਿਆ ਵੀ ਚੁੱਕੋ ਤੇ ਇਹਦੇ ਨਾਲ ਲੋਕਾਂ ਦੇ ਘਰਾਂ ਦਾ ਬਚਾਅ ਹੋਊਗਾ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਰਾਤੀ ਸਾਰੀ ਰਾਤ ਨਹੀਂ ਸੁੱਤੇ ਲੱਗ ਚੁੱਕੀ ਆ ਜੀ ਬਹੁਤ ਜ਼ਿਆਦਾ ਰਾਤੀ ਚ ਫਾਇਦਿਆਂ ਤੱਕ ਤਾਂ ਤਾਂ ਲਾਈਟਾਂ ਜਾਣ ਦੀ ਅਸੀਂ ਬਹੁਤ ਮੁਸ਼ਕਲ ਬਚਾਅ ਹੋਇਆ ਲੋਕਾਂ ਦਾ ਪਰ ਅਸੀਂ ਦੇਖਣਾ ਹੋਇਆ ਜੀ ਹਾਂਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਲੋਕਾਂ ਦਾ ਵੀ ਨੁਕਸਾਨ ਹੋਇਆ ਇੱਕ ਘਰ ਤੇ ਪਾਣੀ ਪਾ ਪਾ ਕੇ ਬੁਝਾਇਆ ਸਾਰੇ ਮੱਲੇ ਆ ਲੈਣੇ ਅੱਗ ਪ੍ਰਸ਼ਾਸਨ ਤੇ ਬਿਜਲੀ ਬੋਰਡ ਵਾਲੇ ਤੇ ਆਪ ਤੇ ਸਾਰੇ ਸੁੱਤੇ ਜਾਂ ਨੀਂਦ ਦੇ ਨਾਲ ਉਹਨਾਂ ਨੂੰ ਕੋ ਪਤਾ ਨਹੀਂ ਹੈਗਾ ਫਿਕਰ ਹੀ ਨਹੀਂ ਹੈਗਾ ਅਜੇ 10 ਵਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਹੋ ਸਕਦਾ ਜੀ ਇਹ ਬਚਾ ਹੋ ਗਿਆ ਰੱਬ ਨੇ ਗੁਰੂ ਮਹਾਰਾਜ ਨੇ ਬਚਾ ਕੀਤਾ ਉਹ ਤੇ ਸਾਰੇ ਇਲਾਕੇ ਵਾਲਿਆਂ ਦੇ ਨਾਲ ਰਲ ਕੇ ਸਾਰੇ ਇੱਥੇ ਪ੍ਰਦਰਸ਼ਨ ਕਰਾਂਗੇ ਦਰਨਾ ਪ੍ਰਦਰਸ਼ਨ ਦਾਂਗੇ ਕਿ ਇਥੇ ਸਾਮਾਨ ਚੁੱਕੋ ਜਿਹੜਾ ਕੁਆਰ ਦਾ ਇਕੱਠਾ ਕਰਕੇ ਛੁੱਟਿਆ ਇੱਥੇ ਹਾਂਜੀ